ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਦੇ ਜਿਹੜੇ ਹਾਲਾਤ ਹੈ ਪੰਜਾਬ ਦੇ, ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਆ। ਤੁਹਾਨੂੰ ਪਤਾ ਹੀ ਹੈ ਕਿਸਾਨ ਭਰਾਵਾ, ਅੱਜ ਕਿਸਾਨੀ ਤੇ ਨਾਲੇ ਜਿਹੜੇ ਪੰਜਾਬ ਦੀ ਇਨਸਾਨੀਅਤ ਹੈ, ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਅੱਜ ਹੜ੍ਹਾਂ ਦੀ ਮਾਰ ਹੇਠ ਚੱਲ ਰਿਹਾ। ਪਰਮਾਤਮਾ ਕਿਰਪਾ ਕਰੇ ਵੀ ਛੇਤੀ ਤੋਂ ਛੇਤੀ ਜਿਹੜੀ ਇਹ ਹੜ੍ਹਾਂ ਦੀ ਮਾਰ ਤੋਂ ਨਿਜਾਤ ਮਿਲ ਸਕੇ। ਇੱਕ ਦੋ ਦਿਨਾਂ ਦੀ ਖੇਡ ਰਹਿ ਗਈ। ਪਰਮਾ ਸਾਰੀ ਜਿਹੜੇ ਦੁਨੀਆ ਜਗਤ ਦੇ ਲੋਕ ਹੈ, ਉਹ ਇਨਸਾਨੀਅਤ ਦੇ ਨਾਤੇ ਮਦਦ ਕਰ ਰਹੇ ਆ, ਅਰਦਾਸਾਂ ਕਰ ਰਹੇ ਆ ਰਾਸ਼ਨ ਇਕੱਠਾ ਕਰਕੇ। ਜਿਹੜੇ ਸ਼ਹਿਰਾਂ ਵਾਲੇ ਆ ਜਾਂ ਆੜ੍ਹਤੀ ਐਸੋਸੀਏਸ਼ਨ ਹੈ, ਇਹਨਾਂ ਨੂੰ ਬੇਨਤੀ ਆ ਵੀ ਅੱਗੇ ਆਓ, ਇਹਨਾਂ ਹੜ੍ਹਾਂ ਦੀ ਮਾਰ ਝੱਲ ਰਹੇ ਕਿਸਾਨਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ ਆਪਾਂ ਹੋ ਸਕੇ ਜਿੰਨੀ ਮਦਦ ਕਰ ਸਕੀਏ। ਅਸੀਂ ਜੀ ਤਾਂ ਕਰਦਾ ਨਹੀਂ ਸੀ ਵੀਡੀਓ ਬਣਾਉਣ ਨੂੰ, ਪਰ ਚਲੋ ਸਾਡਾ ਕਨਸੈਪਟ ਹੈ, ਸਾਨੂੰ ਬਣਾਉਣੀ ਪੈਂਦੀ ਹੈ, ਕੋਈ ਨਾ ਕੋਈ ਵੀਡੀਓ ਰੋਜ਼ ਪਾਉਣੀ ਪੈਂਦੀ ਹੈ। ਅੱਜ ਤਲਵੰਡੀ ਸਾਬੋ ਮੰਡੀ ਤੇ ਵੀਡੀਓ ਬਣਾਉਣ ਲੱਗੇ ਆ ਨੌਂ ਸਤੰਬਰ, ਸੌਰੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ। ਨਿਊ ਆਜ਼ਾਦ ਟਰੈਕਟਰ ਸੇਲ ਵਾਲਿਆਂ ਕੋਲੇ, ਬਾਈ ਹੋਰਾਂ ਕੋਲੇ ਆਏ ਸੀਗੇ, ਮਿਲਾਉਣੇ ਆ ਤੇ ਆਪਾਂ ਕੱਲੇ ਕੱਲਾ ਟਰੈਕਟਰ ਦਿਖਾਵਾਂਗੇ। ਟਰੈਕਟਰ ਆਰਾਮ ਨਾਲ ਦੇਖ ਕੇ ਤੁਸੀਂ ਵੇਖਣਾ ਤੇ ਬਾਈ ਹੋਰਾਂ ਨਾਲ ਸੰਪਰਕ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਪਿੰਡ ਕਿਹੜਾ ਭਰਾ?
ਫੱਗੂ ਜੀ।
ਫੱਗੂ। ਬਾਈ ਜੀ ਤੁਹਾਡਾ ਫੋਨ ਨੰਬਰ ਬੋਲ ਦਿਓ ਸ਼ੁਰੂ ਚ।
ਬਾਹਠ ਅੱਠ ਸੌ ਚਾਲੀ ਚੁਰੰਜਾ ਤਿੰਨ ਸੌ ਪੰਜਾਹ ਜੀ।
ਬਾਹਠ ਅੱਠ ਸੌ ਚਾਲੀ ਚੁਰੰਜਾ ਤਿੰਨ ਸੌ ਪੰਜਾਹ ਬਾਈ ਹੋਰਾਂ ਦਾ ਫੋਨ ਨੰਬਰ ਹੈ।
ਚੁਰੰਜਾ ਤਿੰਨ ਸੌ ਪੰਜਾਹ ਜੀ।
ਫੱਗੂ ਥੋੜਾ ਹਰਿਆਣੇ 'ਚ ਪੈ ਜਾਂਦਾ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਸਰਸਾ ਜੀ।
ਠੀਕ ਹੈ। ਜ਼ਿਲ੍ਹਾ ਸਰਸਾ। ਤੁਹਾਡੇ ਕੋਲੇ ਪੰਜਾਬ ਤੇ ਹਰਿਆਣਾ ਦੋਨੇ ਨੰਬਰ ਹੀ ਟਰੈਕਟਰ ਹੁੰਦੇ ਆ?
ਦੋਨੇ ਨੰਬਰ ਹੁੰਦੇ ਆ ਜੀ।
ਠੀਕ ਹੈ ਬਾਈ ਜੀ, ਆਪਾਂ ਚਲੋ ਗੱਲਾਂ ਘੱਟ ਕਰੀਏ, ਟਰੈਕਟਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਆਹ ਅੱਠ ਸੌ ਪਚਵੰਜਾ ਤੋਂ ਸ਼ੁਰੂ ਕਰਦੇ ਆ ਪਹਿਲਾਂ, ਦੋ ਹਜ਼ਾਰ ਪੰਦਰਾਂ ਮਾਡਲ ਅੱਠ ਸੌ ਪਚਵੰਜਾ ਜੀ।
ਹਾਂਜੀ ਹਾਂਜੀ, ਦੋ
ਟਾਇਰ ਪਿਛਲੇ ਨਵੇਂ ਆ, ਅਗਲੇ ਟਾਇਰ ਬਾਈ ਜੀ ਨਾਲ ਦੇ ਕਿ ਦੁਬਾਰਾ ਦੇ ਆ?
ਨਾਲ ਦੇ ਆ ਜੀ।
ਨਾਲ ਦੇ ਟਾਇਰ ਨੇ। ਟਰੈਕਟਰ ਚਾਰ ਸਟਾਰ ਚ, ਬਾਡੀ ਲਾਈਨ ਦਾ ਪੂਰਾ ਫੁੱਲ ਸੋਹਣਾ ਚੰਗਾ ਟਰੈਕਟਰ ਹੈ। ਚਾਰ ਲੱਖ ਤੇ ਸੱਤਰ ਹਜ਼ਾਰ ਰੁਪਇਆ ਬਾਈ ਹੁਣੀ ਡਿਮਾਂਡ ਕਰਦੇ ਹੈਗੇ। ਬਾਈ ਜੀ ਕਿੰਨਾ ਕੁ ਡਿਸਕਾਊਂਟ ਦੇ ਦੋਗੇ ਸਾਨੂੰ ਟਰੈਕਟਰ ਦਾ? ਤੁਸੀਂ ਬਸ ਦੱਸ ਦਿਓ, ਉਸ ਹਿਸਾਬ ਨਾਲ ਡਿਸਕਾਊਂਟ ਦੇਈ ਚੱਲਿਓ, ਮੁੱਲ ਦਾ ਉਹਦਾ ਦਿਖਾਈ ਚੱਲਿਓ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਰੇਟ ਦੇ ਦਾਂਗੇ ਬਾਈ ਜੀ।
ਪੱਚੀ ਹਜ਼ਾਰ ਦੀ ਰੇਟ ਟਰੈਕਟਰ ਤੇ ਛੋਟ ਕਰ ਦੋਗੇ?
ਹਾਂਜੀ ਹਾਂਜੀ।
ਹਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਆਇਓ ਜੀ ਅਗਲਾ ਟਰੈਕਟਰ। ਇਹ ਜਦੋਂ ਆਪਾਂ ਇਧਰੋਂ ਰੋੜੀ ਬੰਨੀ ਆਉਣੇ ਆ, ਥੋੜੀ ਪਹਿਲੀ ਮੰਡੀ ਆ ਸੱਜੇ ਹੱਥ ਹਨਾ ਮੰਡੀ ਦੇ ਵਿੱਚ।
ਪਹਿ ਪਹਿਲੀ ਮੰਡੀ ਹੈ। ਹਾਂਜੀ ਹਾਂਜੀ।
ਬਾਈ ਹੋਰਾਂ ਕੋਲੇ ਦਰਮਿਆਨੇ ਤੋਂ ਰੇਟ ਤੋਂ ਲੈ ਕੇ ਸਾਰੇ ਚੰਗੇ ਰੇਟ ਤੱਕ ਦੇ ਸਾਰੇ ਟਰੈਕਟਰ ਹੈਗੇ ਆ। ਅੱਗੇ ਪੰਜਾਹ ਛੱਤੀ ਡੀ ਆ ਗਿਆ।
ਪੰਜਾਹ
ਇਹ ਬਾਈ ਜੀ ਪਹਿਲਾਂ ਤਾਂ ਇਹ ਦੱਸੋ, ਕਲੱਚ ਸਿੰਗਲ ਹੁੰਦਾ ਕਿ ਡਬਲ ਹੁੰਦਾ ਜੀ?
ਸਿੰਗਲ ਹੈ ਜੀ।
ਸਿੰਗਲ ਕਲੱਚ ਟਰੈਕਟਰ ਆ ਬਾਈ ਜੀ, ਟਾਇਰ ਚਾਰੇ ਨਵੇਂ ਆ, ਪੂਰਾ ਚੰਗਾ ਟਰੈਕਟਰ ਆ, ਅਠਾਰਾਂ ਮਾਡਲ ਹੈ ਜੀ, ਸੀਲਡ ਅਠਾਰਾਂ ਮਾਡਲ ਟਰੈਕਟਰ ਹੈਗਾ।
ਸੀਲਡ ਹੈ ਸਾਰਾ ਰੇਟ ਜੀ, ਸਾਰਾ ਸੀਲਡ ਹੈ ਜੀ। ਹਾਂਜੀ,
ਸਵਾ ਚਾਰ ਲੱਖ ਰੁਪਇਆ ਬਾਈ ਹੁਣੀ ਡਿਮਾਂਡ ਕਰਦੇ ਆ ਟਰੈਕਟਰ ਦੀ ਜੀ, ਤੇ ਪੱਚੀ ਹਜ਼ਾਰ ਉੱਤੇ ਵਾਲਾ ਉਡਾ ਕੇ ਕਹਿਣ ਦਾ ਭਾਵ ਹੋਰ ਵੀ ਮਾਨਤਾਨ ਹੋ ਜਾਊਗਾ। ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਸੰਪਰਕ ਕਰ ਲਿਓ। ਪੰਜਾਹ ਛੱਤੀ ਡੀ ਚਾਹੀਦਾ ਹੋਵੇ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ, ਇਸ ਦੀ ਗਾਰੰਟੀ ਮੇਰੀ ਹੋਊਗੀ ਕਿਉਂਕਿ ਮੈਂ ਚੰਗੀ ਤਰ੍ਹਾਂ ਦੇਖ ਲਿਆ, ਆਪਾਂ ਨੂੰ ਵੀ ਪਰਖ ਹੈਗੀ ਹੈਗੀ ਟਰੈਕਟਰ ਤੇ ਕੋਈ ਕਿਤੇ ਕਲਮ ਨਹੀਂ ਲੱਗੀ ਹੈਗੀ, ਪੂਰਾ ਚੰਗਾ ਟਰੈਕਟਰ ਹੈ।
ਓਰੀਜਨਲ ਹੈ ਜੀ।
ਅੱਗੇ ਅੱਠ ਸੌ ਪਚਵੰਜਾ ਆ ਜਾਂਦਾ, ਇਹ ਮਗਰਾੜਾ ਮਰੂੜਾਂ ਦਾ ਬੜਾ ਸੋਹਣਾ ਟਰੈਕਟਰ ਹੈਗਾ, ਊਂ ਵੀ ਬਾਡੀ ਲਾਈਨ ਦਾ ਵੀ ਸੋਹਣਾ ਹੈ।
ਸੋਹਣਾ ਟਰੈਕਟਰ ਹੈ ਜੀ, ਪੀਵੀ ਨੰਬਰ ਦਾ ਜੀ,
ਦੇਖੋ ਬਾਡੀ ਲਾਈਨ ਦਾ, ਚੈਸੀ ਦਾ, ਸਾਰਾ ਸ਼ੋਅ ਦਾ ਪੂਰਾ ਨਵਾਂ ਟਰੈਕਟਰ ਕਹਿ ਸਕਦੇ ਹੋ।
ਜੈਨੀਅਨ ਟਰੈਕਟਰ ਹੈ, ਪੀਵੀ ਨੰਬਰ।
ਅੱਸੀ ਪੈਸੇ ਟਰੈਕਟਰ ਨੂੰ ਟਾਇਰ ਹੈ, ਅਗਲੇ ਟਾਇਰ ਥੋੜੇ ਜਿਹੇ ਘੱਟ ਹੈ, ਵੱਡੇ ਪਾਏ ਹੋਏ ਆ। ਪੀ ਬੀ ਬਿਆਲੀ ਨੰਬਰ ਦਾ ਹੈ ਜੀ, ਪੰਜਾਬ ਨੰਬਰ ਟਰੈਕਟਰ।
ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਹੈ ਤੇ ਕਿੰਨਾ ਰੇਟ ਹੈ ਜੀ?
ਇਹ ਮਾਡਲ ਹੈ ਦੋ ਹਜ਼ਾਰ ਦੋ ਜੀ।
ਰੇਟ ਬਾਈ ਜੀ ਦਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਿਆ ਬਾਈ ਕਹਿੰਦੇ ਮੁੱਲ ਕਰਦੇ ਆ, ਉਹੀ ਪੱਚੀ ਹਜ਼ਾਰ ਉਡਾ ਦਿਓ, ਦੋ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਬਾਈ, ਵਾਹੁਣ ਵਾਲੇ ਨੂੰ ਕੋਈ ਮਾੜਾ ਨਹੀਂ।
ਰੇਟ ਦੋ ਲੱਖ ਸੱਤਰ ਹਜ਼ਾਰ ਹੈ ਜੀ।
ਝਿਰੀ ਛੇ ਆ ਬਾਈ ਇਹ, ਪੰਜਾਬ ਨੰਬਰ ਟਰੈਕਟਰ ਆ ਬਾਈ ਜੀ, ਛੇ ਝਿਰੀ ਚ ਕੋਈ ਮਾੜਾ ਨਹੀਂ ਇੰਨੇ ਦਾ ਟਰੈਕਟਰ, ਬਿਲਕੁਲ ਸਹੀ ਟਰੈਕਟਰ ਹੈ।
ਹਾਂਜੀ ਜੀ ਜੀ।
ਚੰਗਾ ਲੱਗੇ ਨਾ, ਰਿੰਮਾ ਰੁੰਮਾ ਦਾ ਦੇਖੋ ਕਿੱਡਾ ਨਵਾਂ ਟਰੈਕਟਰ ਹੈਗਾ, ਬਾਡੀ ਲਾਈਨ ਦਾ ਪੂਰਾ ਸੋਹਣਾ। ਚੰਗਾ ਲੱਗੇ ਤਾਂ ਬਾਈ ਨੂੰ ਚਲਦੀ ਚਲਦੀ ਵੀਡੀਓ 'ਚ ਤੁਸੀਂ ਫੋਨ ਲਾ ਲਿਓ ਜੀ। ਅੱਗੇ ਫਾਰਮ ਟਰੈਕ ਸੱਠ ਆ ਗਿਆ ਜੀ, ਫਾਰਮ ਟਰੈਕ ਸੱਠ ਹੈਗਾ, ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਹੈ, ਬਠਿੰਡਾ ਨੰਬਰ ਹੈ ਨਾ।
ਪੀ ਬੀ ਬਠਿੰਡਾ ਨੰਬਰ ਜੀ।
ਇਹ ਕਿਹੜਾ ਮਾਡਲ ਹੈ ਬਾਈ ਜੀ?
ਹਾਂਜੀ, ਇਹ ਦੋ ਹਜ਼ਾਰ ਨੌ ਜੀ।
ਦੋ ਹਜ਼ਾਰ ਨੌ ਤੇ ਰੇਟ ਜੀ ਇਹਦਾ
ਰੇਟ ਦੋ ਦੋ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਨੌ ਮਾਡਲ ਦਾ ਦੋ ਲੱਖ ਸੱਤਰ ਹਜ਼ਾਰ ਰੁਪਿਆ ਤੁਹਾਨੂੰ ਦੱਸ ਹੈ ਜੀ, ਢਾਈ ਲੱਖ ਦਾ।
ਢਾਈ ਲੱਖ ਦਾ ਟਰੈਕਟਰ ਦੇ ਦਾਂਗੇ ਜੀ। ਢਾਈ ਲੱਖ ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ, ਵੀਹ ਤੋਂ ਪੱਚੀ ਹਜ਼ਾਰ ਰੁਪਿਆ ਹਰੇਕ ਟਰੈਕਟਰ ਤੇ ਡਿਸਕਾਊਂਟ ਮਿਲੂਗਾ।
ਹਾਂਜੀ ਹਾਂ, ਡਬਲ ਕਲੱਚ ਹੈ ਜੀ, ਡੈਕ ਡੁੱਕ ਸਾਰਾ ਕੁਝ
ਡਬਲ ਕਲੱਚ ਹੈ, ਚੌਦਾਂ ਵਾਲੇ ਟਾਇਰਾਂ 'ਚ ਹੈ, ਡੈਕ ਡੁੱਕ ਬਾਈ ਕਹਿੰਦਾ ਲੱਗਿਆ ਹੋਇਆ, ਉਵੇਂ ਜਿਵੇਂ ਹੀ ਦੇਵਾਂਗੇ। ਵਧੀਆ ਟਰੈਕਟਰ ਆ, ਹਾਈ ਲਿਫਟ ਵਾਲਾ, ਹਾਈ ਲਿਫਟ ਵਾਲਾ ਟਰੈਕਟਰ ਆ, ਚੌਦਾਂ ਨੂੰ ਅਠਾਈ ਦੇ ਟਾਇਰਾਂ 'ਚ ਆਇਆ ਸੀ, ਜਿਹੜਾ ਪਿਓਰ ਦੋ ਹਜ਼ਾਰ ਤੇ ਨੌ ਮਾਡਲ ਹੈ, ਚੰਗਾ ਟਰੈਕਟਰ ਹੈ ਬਾਈ ਜੀ। ਟਾਇਰ ਜ਼ਰੂਰ ਟਰੈਕਟਰ ਦੇ ਪੰਤਾਲੀ ਕੁ ਪੈਸੇ ਆ, ਅਗਲੇ ਟਾਇਰ ਅੱਸੀ ਪੈਸੇ ਆ। ਮਾਰਕਾ ਵੀ ਟਰੈਕਟਰ ਤੇ ਪਿਓਰ ਦੋ ਹਜ਼ਾਰ ਨੌ ਦਾ, ਢਾਈ ਲੱਖ ਦਾ ਟਰੈਕਟਰ ਬਿਲਕੁਲ ਸਹੀ ਹੈ, ਵਾਜਬ ਰੇਟ ਹੈ।
ਨੌ ਦਾ ਜੀ।
ਬਾਕੀ ਛੋੜ ਨਾਲ ਤੁਹਾਨੂੰ ਬਾਈ ਕੀ ਮਾਨਦਾਨ ਕਰਦਾ ਉਹ ਅੱਗੇ ਦੇਖੋ। ਅੱਗੇ ਇੱਕ ਅੱਠ ਸੌ ਪਚਵੰਜਾ ਹੋਰ ਆ ਗਿਆ ਬਾਈ ਕੋਲ, ਦੋ ਹਜ਼ਾਰ ਦੋ ਮਾਡਲ, ਇਹ ਵੀ ਚੰਗਾ ਟਰੈਕਟਰ ਹੈ।
ਦੋ ਹਜ਼ਾਰ ਦੋ ਮਾਡਲ।
ਮਗਲੇ ਟਾਇਰ ਅੱਧੇ ਕਾ, ਅਗਲੇ ਟਾਇਰ ਅੱਸੀ ਪੈਸੇ, ਚੌਦਾਂ ਨੌ ਅਠਾਈ ਦੇ ਪਾਏ ਹੋਇਆ ਟਰੈਕਟਰ ਸੋਹਣਾ ਇਹ ਵੀ। ਟੇਪ ਟੂਪ ਮਗਰਾੜਾ ਤੇ ਲੱਗੀ ਹੋਈ ਹੈ, ਮਾੜੀ ਮੋਟੀ ਟੱਚਿੰਗ ਹੈਗੀ ਹੈਗੀ ਜਿਵੇਂ ਆਹ ਚੀਜ਼ਾਂ ਤੇ ਹੋ ਗਈ। ਬਾਕੀ ਓਰੀਜਨਲ ਟਰੈਕਟਰ ਹੀ ਹੈਗਾ ਤਕਰੀਬਨ, ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਦੇ, ਐਕਸਟਰਾ ਚੀਜ਼ ਮਿਲ ਗਈ ਵੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਬਾਡੀ ਲਾਈਨ ਦਾ ਟਰੈਕਟਰ ਸਹੀ ਹੈ। ਇਹਦੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਟਮਾਟਰੀ ਟਰੈਕਟਰ ਹੈ ਬਾਈ ਜੀ। ਇਹਦਾ ਸੌਦਾ ਕਿੰਨੇ ਦਾ?
ਦੋ ਲੱਖ ਤੇ ਪੱਚੀ ਹਜ਼ਾਰ ਦਾ ਦੇ ਦਾਂਗੇ ਜੀ।
ਇਹਦਾ ਨੰਬਰ ਕਿੱਥੋਂ ਦਾ ਜੀ?
ਨੰਬਰ ਐਚ ਆਰ ਹੈ ਜੀ।
ਐਚ ਆਰ ਹਰਿਆਣਾ ਨੰਬਰ ਹੈ, ਹਰਿਆਣਾ ਨੰਬਰ ਹੈ, ਪਰ ਵਾਹੁਣ ਵਾਲੇ ਨੂੰ ਕੁਝ ਨਹੀਂ ਕਹਿੰਦਾ ਬਾਈ, ਬਿਲਕੁਲ ਸਹੀ ਟਰੈਕਟਰ ਆ।
ਹਾਂਜੀ ਹਾਂਜੀ ਹਾਂਜੀ।
ਅੱਠ ਸੌ ਪਚਵੰਜਾ, ਸਵਾ ਦੋ ਲੱਖ ਰੁਪਏ ਦਾ ਟਰੈਕਟਰ ਕਿਤੋਂ ਨਹੀਂ ਮਿਲਦਾ। ਅੱਗੇ ਆ ਗਿਆ ਦੋ ਹਜ਼ਾਰ ਤੇ ਤਿੰਨ ਮਾਡਲ ਟਰੈਕਟਰ ਆ ਬਾਈ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਸੋਨਾਲੀਕਾ ਸੱਤ ਸੌ ਚਾਲੀ, ਇਹ ਸਿੰਗਲ ਕਲੱਚ ਹੈ ਕਿ ਡਬਲ ਹੈ ਜੀ?
ਸਿੰਗਲ ਹੈ ਜੀ।
Single clutch, single clutch tractor ਆ ਬਾਈ।
ਹਾਂਜੀ,
ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਵਰਗਾ ਨਾਲ ਸੰਪਰਕ ਕਰ ਲਿਓ। ਅੱਗੇ ਸੱਤ ਸੌ ਪੰਜਾਹ ਸੋਨਾਲੀਕਾ, ਇਹ ਵੀ ਟਾਇਰ ਮਗਰਲੇ ਤਾਂ ਘੱਟ ਹੀ ਆ, ਅਗਲੇ ਟਾਇਰ ਵਧੀਆ ਪਏ ਨੇ। ਦੋ ਹਜ਼ਾਰ ਸੱਤ ਮਾਡਲ ਹੈ, ਦੋ ਲੱਖ ਤੇ ਚਾਲੀ ਹਜ਼ਾਰ ਰੁਪਇਆ ਬਾਈ ਹੁਣੀ ਡਿਮਾਂਡ ਕਰਦੇ ਆ ਇਹਦੀ। ਇਹਦਾ ਨੰਬਰ ਕਿੱਥੋਂ ਦਾ ਬਾਈ ਜੀ?
ਇਹ ਨੰਬਰ ਐਚ ਆਰ ਜੀ।
ਇਹਦਾ ਐਚ ਆਰ ਨੰਬਰ ਹੈ। ਇਹਦਾ ਕਿੰਨੇ ਦਾ ਸੌਦਾ ਹੋਊਗਾ?
ਇਹ ਬਾਈ ਜੀ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਰੇਟ ਦੇ ਦਾਂਗੇ ਜੀ।
ਦੋ ਲੱਖ ਪੰਦਰਾਂ ਹਜ਼ਾਰ ਦਾ।
ਹਾਂਜੀ,
ਠੀਕ ਹੈ ਜੀ। ਅੱਗੇ ਬੱਤੀ ਤੀਹ ਆ ਗਿਆ ਜੀ, ਨਵੇਂ ਟਾਇਰਾਂ 'ਚ ਪੂਰਾ ਵਧੀਆ ਟਰੈਕਟਰ ਹੈਗਾ ਬੱਤੀ ਤੀਹ, ਪੰਜਾਬ ਨੰਬਰ ਦਾ ਟਰੈਕਟਰ ਹੈ ਬੱਤੀ ਤੀਹ ਪਲੱਸ ਵਾਲਾ।
ਆ ਕੇ ਖੜੇ ਹੀ ਆ, ਮਿਲਾਉਣੇ ਆਪਾਂ ਬਾਈ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਆ ਬਾਈ ਦਾ?
ਸਿੰਗਲ ਜਗ੍ਹਾ ਰਾਮ ਤੀਰਥ ਤੇ।
ਫੋਨ ਨੰਬਰ ਬੋਲੋ ਜੀ।
ਅਠਾਨਵੇਂ ਇੱਕ ਸੌ ਇਕਵੰਜਾ ਵੀਹ ਤਿੰਨ ਸੌ ਬਵੰਜਾ।
ਅਠਾਨਵੇਂ ਇੱਕ ਸੌ ਇਕਵੰਜਾ ਵੀਹ ਤਿੰਨ ਸੌ ਬਵੰਜਾ। ਬਾਈ ਜੀ, ਕਿਹੜਾ ਮਾਡਲ ਟਰੈਕਟਰ ਹੈ ਤੇ ਕਿੰਨਾ ਰੇਟ ਹੈ ਤੇ ਕਿੰਨੇ ਦਾ ਦੇਣਾ ਹੈ?
ਦਸ ਮਾਡਲ ਟਰੈਕਟਰ ਹੈ ਜੀ।
ਹਾਂਜੀ,
ਦੋ ਪਚਾਸੀ ਰੇਟ ਆ, ਬਸ ਲੈਣ ਦੇਣੀ ਹੈ।
ਲੈਣ ਦੇਣਾ ਬਾਈ ਕਹਿੰਦਾ ਲੈਣ ਦੇਣੀ ਆ, ਬਾਕੀ ਘੱਟ ਤਾਂ ਜਾਊਗਾ ਦਸ ਪੰਦਰਾਂ ਹਜ਼ਾਰ ਰੁਪਇਆ ਤਾਂ ਬਾਈ ਨੂੰ ਘਟਾਈ ਲਵਾਂਗੇ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ। ਅੱਗੇ ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਤੇ ਗਿਆਰਾਂ ਮਾਡਲ ਟਰੈਕਟਰ ਹੈ, ਨਵੇਂ ਟਾਇਰਾਂ 'ਚ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਸੋਚ, ਬਾਡੀ ਲਾਈਨ ਦਾ ਪੂਰਾ ਚੰਗਾ, ਓਰੀਜਨਲ ਪੇਂਟ ਦਾ ਟਰੈਕਟਰ ਹੈਗਾ। ਸਵਾ ਤਿੰਨ ਲੱਖ ਰੁਪਇਆ ਬਾਈ ਡਿਮਾਂਡ ਕਰਦਾ। ਨੰਬਰ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ। ਸਵਾ ਤਿੰਨ ਲੱਖ ਰੁਪਇਆ ਬਾਈ ਡਿਮਾਂਡ ਕਰਦਾ। ਇਹ ਪੁੱਛਦੇ ਆਪਾਂ ਬਾਈ ਨੂੰ ਕਿੰਨਾ ਦੇਵੋਗੇ। ਬਾਈ ਜੀ, ਕਿੰਨਾ ਦੇਵੋਗੇ ਇਹ ਟਰੈਕਟਰ?
ਬਾਈ ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਰੇਟ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਬਾਈ। ਥੋੜਾ ਅਖੀਰ ਤੇ ਫੋਨ ਨੰਬਰ ਦੁਬਾਰਾ ਬੋਲ ਦਿਓ।
ਬਾਹਠ ਅੱਠ ਸੌ ਚਾਲੀ ਚੁਰੰਜਾ ਤਿੰਨ ਸੌ ਪੰਜਾਹ ਜੀ।
ਬਾਹਠ ਅੱਠ ਬਾਹਠ ਅੱਠ ਸੌ ਚਾਲੀ ਚੁਰੰਜਾ ਤਿੰਨ ਸੌ ਪੰਜਾਹ।
ਚੁਰੰਜਾ ਤਿੰਨ ਸੌ ਪੰਜਾਹ ਜੀ।
ਬਾਈ ਦਾ ਨਾਂ ਤੇ ਪਿੰਡ ਬੋਲ ਦਿਓ ਜੀ।
ਗੁਰਜੰਟ ਸਿੰਘ ਜੀ, ਪਿੰਡ ਫੱਗੂ।
ਗੁਰਜੰਟ ਸਿੰਘ, ਪਿੰਡ ਫੱਗੂ। ਬਾਈ ਹੋਰਾਂ ਦੀ ਆ ਪਹਿਲੀ ਮੰਡੀ ਆ ਬਾਈ, ਇਧਰੋਂ ਰੋੜੀ ਬੰਨੂ ਜਦੋਂ ਤਲਵੰਡੀ ਸਾਬੋ ਨੂੰ ਆਉਂਗੇ, ਸੱਜੇ ਹੱਥ ਪਹਿਲੀ ਮੰਡੀ ਆ। ਇੱਥੇ ਆ ਕੇ ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।